ਸਿੰਘਪੁਰਾ 'ਚ 35 ਸਿੱਖ 2000 'ਚ ਫੜ ਕੇ ਮਾਰੇ ਗਏ। ਉਦੋਂ ਭਾਰਤ ਨੇ ਬਾਰਡਰ ਬੰਦ ਕੀਤੇ। ਕੋਈ ਯੂਨਾਈਟਿਡ ਨੇਸ਼ਨ 'ਚ ਜਾ ਕੇ ਗੱਲ ਚੱਕੀ? ਬਿਲਕੁਲ ਨਹੀਂ। ਜੇ ਪੁਲਵਾਮਾ ਦੇ ਵਿੱਚ 40 CRPF ਮਾਰੇ ਗਏ, ਬਾਰਡਰ ਵੀ ਬੰਦ ਕਰਤੇ, ਅੰਤਰਰਾਸ਼ਟਰੀ ਪੱਧਰ ਤੇ ਵੀ ਰੌਲਾ ਪਾਇਆ, ਬਾਲਾਕੋਟ 'ਚ ਜਾ ਕੇ ਸਟ੍ਰਾਈਕਾਂ ਵੀ ਕੀਤੀਆਂ। 25,000 ਸਿੱਖਾਂ ਦੀਆਂ ਲਾਸ਼ਾਂ ਸਰ ਜਸਵੰਤ ਸਿੰਘ ਖਾਲੜਾ ਨੇ ਪੜਤਾਲ ਕਰਕੇ ਮਾਝੇ ਦੇ ਸ਼ਮਸ਼ਾਨ ਘਾਟਾਂ 'ਚ ਉਹਨਾਂ ਦੇ ਸੰਸਕਾਰ ਦਾ ਵੇਰਵਾ CBI ਨੂੰ ਦਿੱਤਾ। ਉਹਨਾਂ ਦੀ ਪਛਾਣ ਹੋਈ, ਉਹਨਾਂ ਦੇ ਕੇਸ ਲੱਗੇ। ਪਰ ਹੁਣ ਪਹਿਲਗਾਮ 'ਚ ਬੜੇ ਬੇਰਹਿਮੀ ਨਾਲ ਸਤਿਕਾਰਯੋਗ ਸਾਡੇ ਭਰਾਵਾਂ ਦਾ ਕਤਲ ਹੋਇਆ, ਉਹਦੀ ਪੜਤਾਲ ਪੂਰੀ ਕੀਤੀ ਗਈ ਹੈ? ਉਹ ਤਾਂ ਹੋਈ ਨਹੀਂ ਹੈ। ਦੋਸ਼ੀ ਪਹਿਲਾਂ ਹੀ ਫੜ ਲਿਆ ਹੈ। ਜਿਹੜਾ ਪਾਣੀ ਦਾ ਪ੍ਰਬੰਧ ਵਰਲਡ ਬੈਂਕ ਰਾਹੀਂ ਕੀਤਾ ਹੈ, ਗੈਰ ਕਾਨੂੰਨਨ ਤਰੀਕੇ ਨਾਲ ਇੱਕ ਤਰਫੀ ਉਹਨਾਂ ਨੇ ਰੱਦ ਕਰਤਾ ਹੈ। ਭਾਰਤ ਦੀ ਸਰਕਾਰ ਨੇ ਬਾਰਡਰ ਬੰਦ ਕਰਤੇ ਹੈਗੇ ਆ, ਆਵਾਜਾਈ ਰੋਕਤੀ, ਬੰਦੇ ਕੱਢਤੇ। ਸਾਧ ਸੰਗਤ ਜੀ, ਇਹ ਦੇਸ਼ ਕਿਹਦੇ ਲਈ ਕੰਮ ਕਰਦਾ ਹੈ? ਅਸੀਂ ਬਾਰਡਰ ਤੇ ਵੱਸਦੇ ਸਿੱਖਾਂ ਵਾਸਤੇ ਕਿ ਜਿਹੜੇ ਇਹ ਆਪਣੇ ਆਪ ਨੂੰ ਹਿੰਦੂ ਰਾਸ਼ਟਰ ਕਹਿੰਦੇ ਆ ਉਹਨਾਂ ਵਾਸਤੇ? ਸਾਧ ਸੰਗਤ ਜੀ, ਜੰਗਾਂ ਲੜੀਆਂ ਗਈਆਂ। 1965 ਦੇ ਵਿੱਚ ਇੱਥੇ ਹੁਸੈਨੀਵਾਲਾ ਬੈਰਜ ਦੇ ਉੱਤੇ ਹਮਲੇ ਹੋਏ, 71 ਦੇ ਵਿੱਚ ਹਮਲੇ ਹੋਏ। ਜਿਵੇਂ ਯੂਥ ਵਿੰਗ ਦੇ ਪ੍ਰਧਾਨ ਦਿਓਲ ਸਾਹਿਬ ਨੇ ਦੱਸਿਆ, ਜਦੋਂ ਜੰਗ ਹੁੰਦੀ ਹੈ ਇਸ ਇਲਾਕੇ ਦੀਆਂ ਸੜਕਾਂ ਤੇ ਪੁਲਾਂ ਨੂੰ ਪਹਿਲਾਂ ਹੀ ਭੰਨ ਦਿੰਦੇ ਆ ਕਿ ਇੱਥੋਂ ਫੌਜਾਂ ਅੰਦਰ ਨਾ ਆ ਸਕਣ। ਇੱਥੇ 10 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬਾਰਡਰ ਤੋਂ ਪਿੰਡਾਂ ਦਾ ਉਜਾੜਾ ਕੀਤਾ ਜਾਂਦਾ ਹੈ। ਆਪਣੇ ਘਰਾਂ ਚੋਂ ਨਿਕਲ ਜਾਓ, ਤੁਹਾਡੇ ਖੇਤਾਂ ਦੀ ਦੇਖ ਰੇਖ ਵਾਸਤੇ ਕੋਈ ਪ੍ਰਬੰਧ ਨਹੀਂ ਹੈ। ਜੇ ਜੰਗ ਲੜ ਗਈ ਤਾਂ ਖੇਤ ਦੇ ਖੇਤ ਕਣਕ ਦੇ, ਗੰਨੇ ਦੇ ਵਾਹੇ ਜਾਂਦੇ ਆ, ਫੂਕੇ ਜਾਂਦੇ ਆ ਕਿ ਸਾਨੂੰ ਦੁਸ਼ਮਣ ਦਿਖਦਾ ਨਹੀਂ ਹੈ। ਮੁੜ ਕੇ ਕੋਈ ਮੁਆਵਜ਼ੇ ਆਉਂਦੇ ਆ? ਤਾਰਾਂ ਲਾ ਕੇ ਆਵਾਜਾਈ ਰੋਕੀ ਜਾਂਦੀ ਹੈ, ਬੀਬੀਆਂ ਨੂੰ ਆਣ ਜਾਣ ਤੇ ਫਰੋਲਿਆ ਜਾਂਦਾ BSF ਰਾਹੀਂ, ਕੰਮ ਨਹੀਂ ਕੀਤੇ ਜਾਂਦੇ।
ਇੱਥੇ ਜਿਹੜੀਆਂ ਮੁਸੀਬਤਾਂ ਤੇ ਤੰਗੀਆਂ, ਸਾਡੇ ਬੱਚਿਆਂ ਦੀ ਪੜ੍ਹਾਈ, ਉਹਨਾਂ ਦਾ ਘਰਾਂ ਦਾ, ਜਿਹੜੇ ਬਾਰਡਰ ਤੇ ਆ ਉਹਨਾਂ ਦੇ ਡੰਗਰ, ਹਰੇਕ ਚੀਜ਼ ਖਤਮ ਕੀਤੀ ਜਾਂਦੀ ਹੈ। ਤੇ ਸਾਧ ਸੰਗਤ ਜੀ, ਫਿਰ ਮੁੜ ਕੇ ਇੱਥੇ ਜਦ ਆਪਣਾ ਸਕੂਲਾਂ ਦੇ ਵਿੱਚ, ਡਿਸਪੈਂਸਰੀਆਂ ਦੇ ਵਿੱਚ, ਪੁਲਿਸ ਸਟੇਸ਼ਨਾਂ ਦੇ ਵਿੱਚ ਆ ਕੇ ਫੌਜ ਬਹਿ ਜਾਂਦੀ ਹੈ, ਜਿਹੜਾ ਦਿਮਾਗ ਦੇ ਉੱਤੇ ਬੋਝ ਆ ਜਾਂਦਾ ਹੈ, ਬੰਦਾ ਘਬਰਾਇਆ ਹੋਇਆ ਬਸਦਾ ਹੈਗਾ ਕਿ ਉਰੇ ਹਮਲਾ ਹੋਊਗਾ ਕਿ ਨਹੀਂ। ਜਿਹੜੀਆਂ ਜ਼ਮੀਨਾਂ ਦੇ ਰੇਟ ਹੈ ਉਹ ਘਟ ਜਾਂਦੇ ਆ, ਜਿਹੜੇ ਇਨਵੈਸਟਮੈਂਟ ਕੋਈ ਹੋਣੀ ਹੈ ਬਾਰਡਰ ਤੇ, ਹੁਣੇ ਦੱਸ ਕੇ ਗਏ ਹੈ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਾਹਿਬ ਭੁੱਲਰ ਸਾਹਿਬ ਕਿ ਮੁੜ ਕੇ ਉਰੇ ਕੋਈ ਫੈਕਟਰੀ ਨਹੀਂ ਲੱਗਦੀ ਹੈਗੀ, ਮੰਡੀਆਂ ਖਤਮ ਹੋ ਜਾਂਦੀਆਂ, ਇੱਥੇ ਸਿਰਫ ਤੇ ਸਿਰਫ ਮਿਲਟਰੀ ਰਹਿਣ ਲੱਗ ਪੈਂਦੀ ਹੈ। ਜ਼ਮੀਨਾਂ ਜਿਹੜੀਆਂ ਉਪਜਾਊ ਹੈ ਉਹਦੇ ਵਿੱਚ ਲੈਂਡ ਮਾਈਨ ਪਾਈ ਜਾਂਦੀ ਹੈ, ਕੋਈ ਮੁਆਵਜ਼ੇ ਮਿਲਦੇ ਹੈ? ਨੋ ਐਂਟਰੀ ਜ਼ੋਨ ਬਾਰਡਰ ਤੇ ਲੱਗ ਜਾਂਦੇ ਆ, ਤੁਸੀਂ ਆਪਦੀ ਫਸਲ ਨਹੀਂ ਪਾਲ ਸਕਦੇ। ਸਾਨੂੰ ਇੱਥੇ ਰਹਿਣਾ ਹਰਾਮ ਕਰਤਾ ਹੈਗਾ। ਫਿਰੋਜ਼ਪੁਰ ਹੁਸੈਨੀ ਵਾਲਾ ਅੱਜ ਵੀ ਤੁਸੀਂ ਦੇਖੋ, ਘਰਾਂ ਚੋਂ ਬੱਚੇ, ਬੀਬੀਆਂ, ਜ਼ਿਮੀਂਦਾਰ ਛੱਡ ਕੇ ਹੁਣ ਵੀ ਨਿਕਲਣ ਲੱਗ ਪਏ ਹੈਗੇ ਆ। ਉਹ ਛੱਬੀਆਂ ਕਰਕੇ ਬੇਰਹਿਮੀ ਨਾਲ ਮਾਰੇ। ਹਮਦਰਦੀ ਹੈ ਸਾਡੀ, ਅਸੀਂ ਮਾੜਾ ਕਹਿੰਦੇ ਆ, ਪਰ ਇੰਨਾ ਜ਼ਿਆਦਾ ਉਜਾੜਾ ਬਾਰਡਰਾਂ ਤੇ ਹੋ ਜਾਣਾ, ਇਹ ਕੀ ਤੋਲ ਹੈ? ਇਹ ਕੀ ਹਿਸਾਬ ਹੈ? ਇਹ ਕੋਈ ਜਸਟਿਸ ਹੈ? ਇਹ ਬਿਲਕੁਲ ਪੁੱਠੇ ਕੰਮ ਹੋ ਰਹੇ ਹੈ। ਹੁਣ ਕਿਉਂ ਹੋ ਰਹੇ ਹੈ? ਇਹ ਕਹਿੰਦੇ ਆ ਪਾਕਿਸਤਾਨ ਸਾਡੇ ਨਾਲ ਵਿਤਕਰਾ ਕਰਦਾ ਹੈ, ਹਿੰਦੂਆਂ ਨੂੰ ਮਾਰਨਾ ਚਾਹੁੰਦਾ ਹੈ, ਤੇ ਉੱਥੇ ਕਹਿ ਕੇ ਹਿੰਦੂਆਂ ਨੂੰ ਮਾਰਿਆ ਹੈਗਾ। ਪਰ ਸਾਧ ਸੰਗਤ ਜੀ, ਜੇ ਇਹ ਸੱਚ ਹੈ ਤਾਂ ਜਿਹੜੇ ਦਿੱਲੀ 'ਚ ਸਿੱਖਾਂ ਨੂੰ ਕਹਿ ਕਹਿ ਕੇ ਮਾਰਿਆ ਸੀਗਾ, ਕੋਹ ਕੋਹ ਕੇ ਮਾਰਿਆ ਸੀਗਾ, ਉਹ ਝੂਠ ਹੈ? ਉੱਥੇ ਕਿੰਨੀ ਸਾਡੀ ਤਬਾਹੀ ਕੀਤੀ ਹੈ। ਜਿਹੜੇ ਕਹਿ ਕੇ ਸਿੱਖਾਂ ਨੂੰ ਅਮਰੀਕਾ 'ਚ, ਕੈਨੇਡਾ 'ਚ, ਇੰਗਲੈਂਡ 'ਚ ਭਾਈ ਨਿੱਜਰ, ਭਾਈ ਖੰਡਾ, ਗੁਰਪਤਵੰਤ ਸਿੰਘ ਪੰਨੂ, ਇੱਥੇ ਮੂਸੇ ਵਾਲੇ ਭਾਈ ਸੰਦੀਪ ਸਿੰਘ ਸਿੱਧੂ, ਇਹਨਾਂ ਨੂੰ ਜਦ ਟਾਰਗੇਟ ਕੀਤਾ, ਇਹਨਾਂ ਨੂੰ ਸਿੱਖ ਕਰਕੇ ਨਹੀਂ ਟਾਰਗੇਟ ਕੀਤਾ। ਇਹਨਾਂ ਚੋਣਾਂ ਦੇ ਵਿੱਚ ਮੋਦੀ, ਜੈ ਸ਼ੰਕਰ, ਰਾਜਨਾਥ, ਅਮਿਤ ਸ਼ਾਹ ਆਪਣੇ ਸਪੀਚਾਂ 'ਚ, ਬਿਆਨਾਂ 'ਚ ਕਹਿ ਕੇ ਨਹੀਂ ਗਏ ਕਿ ਹੁਣ ਜਿਹੜੇ ਇੱਥੇ ਆ ਕੇ ਕੋਈ ਕੁਝ ਕਰਨਗੇ, ਅਸੀਂ ਉਹਨਾਂ ਨੂੰ ਹੋਰਾਂ ਦੇਸ਼ਾਂ 'ਚ ਵੀ ਜਾ ਕੇ ਮਾਰਾਂਗੇ, ਖਾਲਿਸਤਾਨੀਆਂ ਨੂੰ ਖਤਮ ਕਰਾਂਗੇ? ਇਹ ਕਿਹਾ ਨਹੀਂ ਹੈ? ਇਹ cross border state sponsored terrorism ਨਹੀਂ ਹੈ? ਸਾਰਾ ਕੁਝ ਇਹ ਸਰਕਾਰਾਂ ਕਰ ਰਹੀਆਂ ਜਿਹੜੀਆਂ ਉਂਗਲ ਚੱਕ ਕੇ ਉਧਰ ਕਹਿੰਦੀਆਂ ਹੈਗੀਆਂ। ਤੇ ਜੇ ਅਸੀਂ ਬੋਲੀਏ ਕਿ ਇਹ ਮਾੜੀ ਗੱਲ ਹੈ, ਸਾਡੇ ਉੱਤੇ ਇਲਜ਼ਾਮ ਲੱਗਦਾ ਹੈ ਕਿ ਤੁਸੀਂ ਦੇਸ਼ ਧਰੋਹੀ ਹੋ, ਤੁਸੀਂ ਨਮਕ ਹਰਾਮ ਹੋ। ਉਹ ਮੇਰੇ ਵੀਰ, ਨਮਕ ਹਰਾਮ ਜਿਹੜਾ ਕਹਿੰਦਾ ਹੈ, ਜਿਹੜਾ ਤੇਰੇ ਚਾਟ ਦੇ ਉੱਤੇ ਨੂਣ ਪੈਂਦਾ ਲਾਲ ਜੇ ਰੰਗ ਦਾ, ਜਿਹੜਾ ਡੰਗਰ ਚੱਟਦਾ ਹੈਗਾ ਪੰਜਾਬ ਤੋਂ ਲੈ ਕੇ ਕਰਨਾਟਕਾ ਤਾਈਂ, ਗੁਜਰਾਤ 'ਚ, ਮਹਾਰਾਸ਼ਟਰ 'ਚ ਲਾਲ ਜੇ ਰੰਗ ਦਾ, ਜਿਹੜੇ ਤੁਸੀਂ ਆਪਣੇ ਖਾਣੇ 'ਚ ਪਾਉਂਦੇ ਹੋ, ਉਹ ਲਾਲ ਜੇ ਰੰਗ ਦਾ। ਮੈਂ ਤਾਂ ਥੋੜਾ ਜਿਹਾ ਅੰਗਰੇਜ਼ ਆ, ਮੈਨੂੰ ਤਾਂ ਹਿਮਾਲੀਅਨ ਸਾਲਟ ਕਹਿੰਦੇ ਆ, ਪਰ ਦੇਸੀ ਉਹਦਾ ਕੀ ਲਫ਼ਜ਼ ਹੈ? ਪਾਕਿਸਤਾਨੀ ਨੂਨ। ਵਾਹ, ਨਮਕ ਹਰਾਮ ਤਾਂ ਤੁਸੀਂ ਵੀ ਹੋ ਗਏ। ਸਾਧ ਸੰਗਤ ਜੀ, ਐਵੇਂ ਇਲਜ਼ਾਮ ਲਾ ਦੇਣਾ ਇਹ ਗਲਤ ਗੱਲਾਂ ਹੈ। ਅਸੀਂ ਆਪਣੇ ਪੰਜਾਬ ਬਾਰੇ ਸੋਚ ਰਹੇ ਹਾਂ, ਅਸੀਂ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚ ਰਹੇ ਹਾਂ, ਅਸੀਂ ਆਪਦੀ ਖੁਸ਼ਹਾਲਤਾ ਬਾਰੇ ਸੋਚ ਰਹੇ ਹਾਂ। ਦੁੱਖ ਹੈ ਸਾਨੂੰ 26 ਬੰਦੇ ਮਰੇ ਦਾ, ਪਰ ਆਹ ਜਿਹੜਾ ਤੁਸੀਂ ਕੰਮ ਕਰਨ ਲੱਗੇ ਹੋ, ਇੱਕ ਪੂਰੇ ਮੁਲਕ ਦਾ ਪਾਣੀ ਰੋਕ ਦੇਣਾ, ਸਿਵਿਲੀਅਨ ਨੂੰ ਟਾਰਗੇਟ ਕਰਨਾ, ਇਹ ਤਾਂ ਅੰਤਰਰਾਸ਼ਟਰੀ ਕਾਨੂੰਨ, ਇੰਟਰਨੈਸ਼ਨਲ ਹਿਊਮੈਨਿਟੇਰੀਅਨ ਲਾਅ, ਜਿਹਨੂੰ ਲਾਅ ਆਫ ਵਾਰ, ਜਿਹੜਾ ਜੰਗ ਦਾ ਕਾਨੂੰਨ ਹੈ, ਉਹਦੀ ਉਲੰਘਣਾ ਹੈ। ਤੁਸੀਂ ਟਾਰਗੇਟ ਨਹੀਂ ਕਰ ਸਕਦੇ ਸਿਵਿਲੀਅਨ ਨੂੰ, ਤੁਸੀਂ ਕਿਸੇ ਬੱਸਦੇ ਘਰ ਨੂੰ ਨਹੀਂ ਤੋੜ ਸਕਦੇ ਹੈਗੇ। ਜੇ ਫੌਜੀ ਹੈ ਤਾਂ ਵੱਖਰੀ ਗੱਲ ਹੈ, ਪਰ ਤੁਸੀਂ ਕਿਸੇ ਆਮ ਸਿਵਿਲੀਅਨ ਨੂੰ ਨਹੀਂ ਟਾਰਗੇਟ ਕਰ ਸਕਦੇ। ਤੁਸੀਂ ਵਾਰ ਕ੍ਰਿਮੀਨਲ ਹੋ। ਇਹ ਪਾਣੀ ਦੀ ਜਿਹੜੀ ਤੁਸੀਂ ਖੇਡ ਤੋਰਤੀ ਹੈਗੀ ਹੈ, ਅੱਜ ਤੁਸੀਂ ਅਪਰ ਰਾਈਪੇਰੀਅਨ ਹੋ, ਮਤਲਬ ਕਿ ਉਤਲਾ ਹਿੱਸਾ ਨਦੀ ਦਾ ਤੁਹਾਡੇ ਕੰਨੀ ਹੈ। ਇਹਦੇ ਵਿੱਚ ਪੰਜਾਬ ਦੀਆਂ ਨਦੀਆਂ ਤੁਹਾਡੇ ਇਲਾਕੇ ਚੋਂ ਵਗਦੀਆਂ, ਕਈ ਨਹੀਂ ਵਗਦੀਆਂ ਹੈਗੀਆਂ। ਸਾਧ ਸੰਗਤ ਜੀ, ਇਹਨੂੰ ਜਿਹੜਾ ਤੁਸੀਂ ਰੋਕ ਰਹੇ ਹੋ, ਇਹਦੇ ਨਤੀਜੇ ਕੀ ਹੈ? ਜੇ ਪਾਕਿਸਤਾਨ ਦੇ ਵਿੱਚ ਜ਼ਿਮੀਂਦਾਰ ਅਗਲੀ ਫਸਲ ਨਹੀਂ ਲਾ ਸਕੂਗਾ ਕਿਉਂਕਿ ਪਾਣੀ ਤੁਸੀਂ ਰੋਕਣ ਦੀ ਧਮਕੀ ਦੇਤੀ, ਤਾਂ ਫੇਰ ਮੈਨੂੰ ਦੱਸੋ ਉਹਨੂੰ ਜੰਗ ਤੋਂ ਕੀ ਰੋਕਣ ਦਾ, ਉਹਨੂੰ ਕੀ ਕਹਿ ਸਕਦਾ ਕਿ ਤੇਰਾ ਨੁਕਸਾਨ ਹੋਊਗਾ? ਕੀ ਨੁਕਸਾਨ ਹੋਣਾ ਹੈ ਜਦ ਪਾਣੀ ਉਹ ਰੋਕਤਾ? ਭਰਾਵਾ, ਜੇ ਤੁਸੀਂ ਜ਼ਿਮੀਂਦਾਰ ਹੋ ਤੇ ਤੁਹਾਨੂੰ ਪਾਣੀ ਨਾ ਮਿਲੇ, ਤਾਂ ਤੁਸੀਂ ਫਿਰ ਕੀ ਕਰੋਗੇ? ਆਪਾਂ ਦੇਖਿਆ ਹੀ ਹੈ ਆ ਇਲਾਕੇ ਦੇ ਵਿੱਚ ਜਿੱਥੇ ਨਦੀਆਂ ਤੋਂ ਪਾਣੀ ਆਂਦਾ, ਮੋਘਿਆਂ ਦੇ ਉੱਤੇ ਕਿੰਨੀਆਂ ਲੜਾਈਆਂ ਹੁੰਦੀਆਂ, ਕਤਲ ਹੋ ਜਾਂਦੇ ਹੈਗੇ ਆ ਪਾਣੀ ਦੇ ਮਗਰ। ਤਾਂ ਫਿਰ ਪਾਕਿਸਤਾਨ ਦੇ ਪੰਜਾਬੀ ਜ਼ਿਮੀਂਦਾਰ ਨੂੰ ਕੀ ਰੁਕਾਵਟ ਹੈਗੀ ਹੈ ਕਿ ਉਹ ਨਾ ਕਹੇ ਆਪਣੇ ਦੇਸ਼ ਦੇ ਮੋਤਬਰਾਂ ਨੂੰ ਕਿ ਤੁਸੀਂ ਸਾਡੇ ਪਾਣੀ ਨੂੰ ਬਚਾਓ, ਜੰਗ ਲੜੋ? ਤੇ ਜੇ ਜੰਗ 'ਚ ਉਹ ਕਮਜ਼ੋਰ ਹੈ, ਫਿਰ ਉਹਨਾਂ ਕੋਲੇ ਤਾਂ ਇੱਕੋ ਹਵਾਲਾ ਹੈਗਾ ਜਿਹਦੇ ਨਾਲ ਉਹ ਜੰਗ 'ਚ ਮੁਕਾਬਲਾ ਕਰ ਲੈਣ, ਉਹ ਹੈਗਾ ਪਰਮਾਣੂ ਸ਼ਸਤਰ। ਹੁਣ ਪਰਮਾਣੂ ਸ਼ਸਤਰ ਦੋ ਤਰ੍ਹਾਂ ਦੇ ਆ, ਟੈਕਟੀਕਲ ਤੇ ਸਟ੍ਰੈਟੇਜਿਕ। ਜਿਹੜਾ ਸਟ੍ਰੈਟੇਜਿਕ ਹੈ ਉਹ ਲੰਬੇ ਬੰਬ ਹੁੰਦੇ ਆ, ਮਿਸਾਈਲ ਤੇ ਚੜਾਏ ਹੁੰਦੇ ਆ, ਦੂਰ ਜਾ ਕੇ ਸੁੱਟੀ ਦੇ ਆ ਜਿੱਥੇ ਆਬਾਦੀ ਜ਼ਿਆਦਾ ਹੋਏ, ਜਿਵੇਂ ਕਰਾਚੀ ਹੋ ਗਿਆ, ਇਸਲਾਮਾਬਾਦ ਹੋ ਗਿਆ, ਲਾਹੌਰ ਹੋ ਗਿਆ। ਤੇ ਮੇਰੇ ਵੀਰ, ਜੇ ਭਾਰਤ ਉਹਨਾਂ ਦੇ ਸ਼ਹਿਰ ਤਬਾਹ ਕਰਦੇ ਬੰਬ ਨਾਲ, ਤਾਂ ਅਸਰ ਕਿਹਨੂੰ ਹੋਊਗਾ? ਮੀਂਹ ਤਾਂ ਉਧਰੋਂ ਹੀ ਆਉਣਾ ਹੈਗਾ, ਹਵਾ ਨੇ ਸਾਰੀ ਪ੍ਰਦੂਸ਼ਣ ਚੱਕ ਕੇ ਸਾਡੇ ਉੱਤੇ ਸੁੱਟ ਦੇਣੀ ਹੈ। ਤਾਂ ਨਤੀਜੇ ਕੀ ਹੈ? ਤੁਸੀਂ ਜਾਪਾਨ 'ਚ ਜਿਵੇਂ ਬੀਬੀ ਜੀ ਨੇ ਦੱਸਿਆ, ਉੱਥੇ ਜਾ ਕੇ ਪੁੱਛ ਲਓ, ਅਗਲੀ ਜਿਹੜੀ ਤੁਹਾਡਾ ਅੰਸ਼ ਹੈ, ਕਿਸੇ ਦੀ ਲੱਤ ਨਹੀਂ, ਬਾਂਹ ਨਹੀਂ, ਕਿਸੇ ਦੀਆਂ ਅੱਖਾਂ ਨਹੀਂ ਹੈਗੀਆਂ, ਉਹ ਤਾਂ ਤੁਹਾਡੇ ਅੰਦਰ ਨੁਕਸ ਪੈਦਾ ਕਰ ਦਿੰਦਾ ਹੈ, ਸਾਡੀ ਤਾਂ ਤਬਾਹੀ ਹੋ ਜੂ। ਹੁਣ ਜਿਹੜਾ ਹੈਵੀ ਮੈਟਲ ਦਾ ਰੌਲਾ ਮਾਲਵੇ 'ਚ ਪਿਆ ਹੈ, ਕੈਂਸਰ ਦੇ ਤਾਂ ਅਸੀਂ ਪਹਿਲਾਂ ਹੀ ਮਰੀਜ਼ ਹੈਗੇ, ਤੇ ਅਸੀਂ ਕਿਉਂ ਫਿਰ ਉਰੇ ਜੰਗ ਚਾਹੁੰਦੇ ਆਂ? ਜੇ ਟੈਕਟੀਕਲ ਦੀ ਗੱਲ ਕਰੋ, ਉਹ ਹੁੰਦਾ ਛੋਟਾ ਬੰਬ, ਉਹ ਵੀ 10 ਕਿਲੋਮੀਟਰ 'ਚ ਪੂਰੀ ਤਬਾਹੀ ਕਰਦਾ ਹੈਗਾ। ਉਹ ਪਾਕਿਸਤਾਨ ਕੋਲੇ ਹੈਗੇ, ਉਹ ਕਿਹਦੇ ਲਈ ਵਰਤੇ ਜਾਂਦੇ ਆ? ਜੇ ਘੇਰਾ ਪੈ ਗਿਆ ਕਿਸੇ ਮਿਲਟਰੀ ਨੂੰ, ਜਿਵੇਂ ਪਾਕਿਸਤਾਨ ਦੀ ਮਿਲਟਰੀ ਨੂੰ 3 ਗੁਣਾ 4 ਗੁਣਾ ਜ਼ਿਆਦਾ ਭਾਰਤ ਦੀ ਮਿਲਟਰੀ ਘੇਰਾ ਪਾ ਦੂਗੀ, ਉਹਨੇ ਫਿਰ ਇਹ ਨਹੀਂ ਦੇਖਣਾ ਕਿ ਉਹ ਬਚਿਆ ਮੈਂ ਬਚਿਆ, ਉਹਨੇ ਉਸ ਮਿਲਟਰੀ ਦੇ ਉੱਤੇ ਬੰਬ ਛੋਟਾ ਸੁੱਟ ਦੇਣਾ ਹੈਗਾ। ਹੁਣ ਮੈਨੂੰ ਦੱਸੋ, ਮਿਲਟਰੀ ਬੈਠੀ ਕਿੱਥੇ ਹੈ? ਰੇਗਿਸਤਾਨ ਰਾਜਸਥਾਨ 'ਚ, ਗੁਜਰਾਤ ਦੇ ਰੇਗਿਸਤਾਨ ਦੇ ਵਿੱਚ ਸਾਰੀ ਮਿਲਟਰੀ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਇੱਥੇ ਤਾਂ ਸਾਰੀ ਫੌਜ ਬੈਠੀ ਹੈ। ਫਿਰ ਇਹ ਕਿੱਥੇ ਸੁੱਟਣਗੇ? ਭਰਾਵਾ, ਪਰਮਾਣੂ ਸ਼ਸਤਰ ਦੇ ਯੁੱਗ 'ਚ ਪੰਜਾਬ ਦੀ ਪੂਰੀ ਤਬਾਹੀ ਹੋ ਜਾਣੀ ਹੈ। ਕੋਈ ਜਥੇ ਨਹੀਂ ਜਾਣੇ ਦਰਬਾਰ ਸਾਹਿਬ, ਦਰਬਾਰ ਸਾਹਿਬ ਰਹਿਣੇ ਹੀ ਨਹੀਂ ਹੈ। ਤੇ ਜੇ ਅਸੀਂ ਅੱਜ ਉੱਠ ਕੇ ਇਹ ਆਵਾਜ਼ ਬੁਲੰਦ ਕਰ ਰਹੇ ਹਾਂ, ਇਹ ਬਹੁਤ ਵੱਡੀ ਤੁਹਾਡੀ ਗੱਲ ਹੈ।
ਇਹ ਬੜੀ ਦੂਰਅੰਦੇਸ਼ੀ ਵਾਲੀ ਗੱਲ ਹੈ ਜਿਹੜੀ ਪ੍ਰਧਾਨ ਸਾਹਿਬ ਬੜੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੈ। ਇਹ ਹੋਰ ਨਹੀਂ ਕੋਈ ਕਰ ਰਿਹਾ। ਸਾਰੇ ਉਹ ਬੀਜੇਪੀ ਦੇ ਨਾਲ ਜਾ ਕੇ ਗੋਦੀਆਂ 'ਚ ਬੈਠੇ ਹੋਏ ਆ। ਕੱਲ ਪਾਣੀ ਦੀ ਗੱਲ ਚੱਲੀ ਹੈ, ਤੁਹਾਡੀ ਪਾਰਟੀ ਨੂੰ ਸੱਦਾ ਨਹੀਂ ਆਇਆ, ਪਰ ਪਾਣੀ ਬਚਾਉਣ ਵਾਲੇ ਨੂੰ ਤਾਂ ਤੁਸੀਂ ਯਾਦ ਕਰਦੇ ਹੋ। ਸਾਧ ਸੰਗਤ ਜੀ, ਆਪਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੱਕਣੀ ਪੈਣੀ ਹੈ। ਅੱਜ ਅਸੀਂ ਫਿਰੋਜ਼ਪੁਰ ਹੁਸੈਨੀ ਵਾਲਾ ਤੇ ਕਰ ਰਹੇ ਹਾਂ ਇਹ ਕੰਮ, ਆਪਾਂ ਨੂੰ ਫਾਜ਼ਿਲਕਾ ਵੀ ਕਰਨਾ ਪੈਣਾ, ਕਿਉਂਕਿ ਹੋਰ ਕਿਸੇ ਨੇ ਨਹੀਂ ਬੋਲਣਾ ਹੈ। ਆਪਾਂ ਨੂੰ ਮੁੜ ਕੇ ਅੰਮ੍ਰਿਤਸਰ ਸਾਹਿਬ ਵਾਘੇ ਤੇ ਕਰਨਾ ਪੈਣਾ ਹੈ, ਅਜਨਾਲੇ 'ਚ ਕਰਨਾ ਪੈਣਾ ਇਹ ਕੰਮ, ਸਾਨੂੰ ਜਾ ਕੇ ਡੇਰਾ ਬਾਬਾ ਨਾਨਕ 'ਚ ਇਹ ਕੰਮ ਕਰਨਾ ਪੈਣਾ ਹੈਗਾ, ਸਾਨੂੰ ਜਾ ਕੇ ਪਠਾਨਕੋਟ 'ਚ ਕਰਨਾ ਪੈਣਾ।